ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਮਹਾਰਾਜ ਲਈ ਤਿੰਨ ਚੀਜ਼ਾਂ ਸਾਨੂੰ ਦੇਣੀਆਂ ਬੜੀ ਜ਼ਰੂਰੀ ਨੇ। ਉਹ ਹੈ ਮਹਾਰਾਜ ਦਾ ਸਤਿਕਾਰ, ਸਤਿਗੁਰਾਂ ਪ੍ਰਤੀ ਪਿਆਰ ਤੇ ਸਤਿਗੁਰਾਂ ਦਾ ਡਰ। ਇਹ ਤਿੰਨੋਂ ਚੀਜ਼ਾਂ ਬੜੀਆਂ ਜ਼ਰੂਰੀ ਨੇ। ਜਿਵੇਂ ਇੱਕ ਬੱਚਾ ਹੁੰਦਾ ਹੈ ਨਾ, ਉਹ ਆਪਣੇ ਬਾਪੂ ਦਾ ਡਰ ਵੀ ਮੰਨਦਾ ਕਿ ਜੇ ਮੈਂ ਟਾਈਮ ਤੇ ਘਰੇ ਨਾ ਗਿਆ, ਮੇਰੇ ਬਾਪੂ ਨੇ ਮੈਨੂੰ ਗਾਲਾਂ ਕੱਢਣੀਆਂ, ਕੁੱਟਣਾ, ਮਾਰਨਾ। ਤੇ ਉਹੀ ਬੱਚਾ ਆਪਣੇ ਪਿਤਾ ਦੇ ਪੈਰੀ ਹੱਥ ਵੀ ਲਾਉਂਦਾ। ਜਦੋਂ ਉਹਦਾ ਪਿਤਾ ਡਿਊਟੀ ਤੋਂ ਲੇਟ ਆਵੇ ਘਰੇ, ਤੇ ਫਿਰ ਆਪਣੇ ਪਿਤਾ ਦਾ ਇੰਤਜ਼ਾਰ ਵੀ ਕਰਦਾ, ਆਪਣੇ ਪਿਤਾ ਨਾਲ ਪਿਆਰ ਵੀ ਕਰਦਾ। ਇਸੇ ਪ੍ਰਕਾਰ ਗੁਰੂ ਮਹਾਰਾਜ ਜੀ ਵੀ ਸਾਡੇ ਪਿਤਾ ਨੇ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਵ, ਤੂੰ ਮੇਰਾ ਭਰਾਤਾ। ਕਹਿੰਦੇ ਮਹਾਰਾਜ ਦਾ ਫੇਰ ਸਤਿਕਾਰ ਵੀ ਕਰਨਾ ਅਸੀਂ ਤੇ ਸਤਿਗੁਰਾਂ ਦਾ ਡਰ ਵੀ ਰੱਖਣਾ। ਜਦੋਂ ਆਪਾਂ ਗੁਰੂ ਦੇ ਕੋਲ ਜਾਣਾ, ਹੱਥ ਪੈਰ ਧੋ ਕੇ, ਮੂੰਹ ਹੱਥ ਧੋ ਕੇ, ਸੁੱਚੇ ਸਾਦੇ ਬਸਤਰ ਪਹਿਨ ਕੇ ਫਿਰ ਗੁਰੂ ਮਹਾਰਾਜ ਜੀ ਦੇ ਕੋਲ ਜਾਣਾ। ਇਹ ਕੀ ਹੈ? ਮਹਾਰਾਜ ਪ੍ਰਤੀ ਸ਼ਰਧਾ, ਇੱਕ ਪਿਆਰ ਸਤਿਕਾਰ ਅਸੀਂ ਪ੍ਰਗਟ ਕਰ ਰਹੇ ਹਾਂ। ਪਰ ਅੱਜ ਕੱਲ੍ਹ ਵੇਖਿਆ ਜਾ ਰਿਹਾ ਕਿ ਘਰਾਂ ਦੇ ਵਿੱਚ ਨਾ ਗੁਰਬਾਣੀ ਦਾ ਅਦਬ ਨਹੀਂ ਕੀਤਾ ਜਾ ਰਿਹਾ। ਆਮ ਤੌਰ ਤੇ ਗੁਰਦੁਆਰਿਆਂ ਦੇ ਵਿੱਚ ਜਿਹੜੀ ਸੰਗਤ ਪਾਠ ਕਰਦੀ ਹੈ, ਉਸੇ ਹੱਥ ਨਾਲ ਗੁਟਕਾ ਪੜ੍ਹਦੇ ਨੇ, ਉਸੇ ਹੱਥ ਦੇ ਨਾਲ ਮੋਬਾਈਲ ਚੱਕ ਲੈਂਦੇ ਨੇ। ਹੁਣ ਉਹ ਮੋਬਾਈਲ ਬੜਾ ਗੰਦਾ ਹੁੰਦਾ। ਕਿੱਦਾਂ? ਕਿਉਂਕਿ ਜੂਠੇ ਮਿੱਠੇ ਹੱਥ ਲੱਗਦੇ ਰਹਿੰਦੇ ਮੋਬਾਈਲ ਨੂੰ। ਆਪਾਂ ਕਿਹੜਾ ਮੋਬਾਈਲ ਧੋ ਕੇ ਰੱਖਦੇ ਹਾਂ? ਤੇ ਉਹੀ ਗੁਟਕਾ ਸਾਹਿਬ ਜੋ ਇੰਨਾ ਪਵਿੱਤਰ ਹੈ, ਮੋਬਾਈਲ ਦੇ ਵਾਲੇ ਗੰਦੇ ਹੱਥ ਆਪਾਂ ਗੁਟਕਾ ਸਾਹਿਬ ਨੂੰ ਲਾ ਦਿੰਦੇ ਹਾਂ। ਤੁਸੀਂ ਧਿਆਨ ਦੇਣਾ ਕਿ ਜਦੋਂ ਆਪਾਂ ਆਪਣੀ ਜੇਬ ਚੋਂ ਦਸ ਰੁਪਈਏ ਦਾ ਨੋਟ ਕੱਢ ਕੇ ਗੋਲਕ 'ਚ ਪਾਉਂਦੇ ਹਾਂ, ਉਸ ਤੋਂ ਬਾਅਦ ਵੀ ਹੱਥ ਧੋਣੇ ਚਾਹੀਦੇ ਨੇ। ਬੇਨਤੀ ਹੈ, ਇਹਨੂੰ ਪਖੰਡ ਨਾ ਸਮਝੀਏ, ਕਿਉਂਕਿ ਉਸ ਨੋਟ ਨੂੰ ਦੇਖੋ ਕਿਹਦੇ ਕਿਹਦੇ ਹੱਥ ਲੱਗਦੇ, ਭਈਏ ਦੇ ਹੱਥ ਲੱਗਦੇ ਨੇ, ਜਿਹੜਾ ਚੁਟਕੀ ਜਰਦਾ ਪਾਨ ਖਾਂਦਾ, ਉਸ ਨੋਟ ਨੂੰ ਸਾਡਾ ਵੀ ਹੱਥ ਲੱਗਦਾ, ਤੇ ਉਸੇ ਨੋਟਾਂ ਵਾਲੇ ਹੱਥ ਨਾਲ ਅਸੀਂ ਮਹਾਰਾਜ ਜੀ ਦੇ ਗੁਟਕੇ ਚੱਕ ਲੈਂਦੇ ਹਾਂ। ਇਸ ਕਰਕੇ ਧਿਆਨ ਰੱਖਣਾ ਚਾਹੀਦਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਤੱਕ ਗੁਰਬਾਣੀ ਦਾ ਅਦਬ ਕਰਨਾ ਸਿਖਾਇਆ ਗਿਆ। ਜਦੋਂ ਗੁਰੂ ਪੰਜਮ ਪਾਤਸ਼ਾਹ ਮਹਾਰਾਜ ਜੀ ਨੇ ਸਰੂਪ ਲਿਖਵਾਉਣਾ ਸੀ ਨਾ, ਤੇ ਜਿਹੜੀਆਂ ਪੋਥੀਆਂ ਸੀ ਉਹ ਬਾਬਾ ਮੋਹਨ ਜੀ ਦੇ ਕੋਲ ਪਈਆਂ ਗੋਇੰਦਵਾਲ ਸਾਹਿਬ, ਜਿਨ੍ਹਾਂ ਨੂੰ ਗੋਇੰਦਵਾਲ ਵਾਲੀਆਂ ਪੋਥੀਆਂ ਕਿਹਾ ਜਾਂਦਾ। ਭਾਈ ਗੁਰਦਾਸ ਜੀ ਨੂੰ ਭੇਜਿਆ, ਵਾਪਸ ਆ ਕੇ ਪੋਥੀਆਂ ਨਹੀਂ ਮਿਲੀਆਂ। ਬਾਬਾ ਬੁੱਢਾ ਜੀ ਨੂੰ ਭੇਜਿਆ, ਬਾਬਾ ਬੁੱਢਾ ਜੀ ਨੇ ਬੜੀਆਂ ਆਵਾਜ਼ਾਂ ਮਾਰੀਆਂ, ਮੋਹਨ ਦਰਵਾਜ਼ਾ ਖੋਲ੍ਹੋ, ਅਸੀਂ ਆਏ ਹਾਂ। ਕੋਈ ਜਵਾਬ ਨਹੀਂ ਆਇਆ, ਵਾਪਸ ਆ ਗਏ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਆਪ ਗਏ। ਚਲੋ ਸੰਗਤ ਜੀ ਇੱਦਾਂ ਹੀ ਚੱਲਦੇ ਹਾਂ। ਗਲੀ ਦੇ ਵਿੱਚ ਖੜ੍ਹੇ ਹੋ ਕੇ ਨਾ ਗੁਰੂ ਅਰਜਨ ਦੇਵ ਮਹਾਰਾਜ ਨੇ ਦੁਤਾਰਾ ਹੱਥ 'ਚ ਫੜਿਆ ਤੇ ਕੀਰਤਨ ਕਰਨ ਲੱਗ ਪਏ। ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ, ਇੱਦਾਂ ਕੀਰਤਨ ਕਰਨ ਲੱਗ ਪਏ। ਸੰਗਤ ਕਹਿੰਦੀ ਮਹਾਰਾਜ ਦਰੀ ਵਿਛਾ ਲੈਂਦੇ ਹਾਂ। ਮਹਾਰਾਜ ਕਹਿੰਦੇ ਨਾ, ਜਿਹੜਾ ਮੰਗਤਾ ਨਾ ਦਰੀਆਂ ਤੇ ਨਹੀਂ ਬੈਠਦਾ। ਅਸੀਂ ਮੰਗਤੇ ਬਣ ਕੇ ਆਏ ਹਾਂ ਬਾਣੀ ਦੇ, ਤੇ ਅਸੀਂ ਬਾਣੀ ਦੀ ਜਾਚਨਾ ਕਰਨੀ।
ਬਾਬਾ ਮੋਹਨ ਜੀ ਉਸ ਵੇਲੇ ਦਰਵਾਜ਼ਾ ਖੁੱਲ੍ਹਿਆ, ਬਾਹਰ ਆਏ, ਕੀ ਵੇਖਦੇ ਨੇ? ਪੰਚਮ ਗੁਰਦੇਵ ਨੇ। ਬੜੀ ਭਾਵਨਾ ਦੇ ਨਾਲ ਫਿਰ ਬਾਬਾ ਮੋਹਨ ਜੀ ਨੇ ਉਹ ਗੁਰਬਾਣੀ ਦੀਆਂ ਪੋਥੀਆਂ ਦਿੱਤੀਆਂ। ਨੰਗੇ ਪੈਰੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਉਹ ਬਾਣੀ ਦੀਆਂ ਪੋਥੀਆਂ ਪਾਲਕੀ 'ਚ ਰੱਖ ਕੇ ਨਾ ਇੱਦਾਂ ਚੌਰ ਕਰਦੇ ਕਰਦੇ ਅੰਮ੍ਰਿਤਸਰ ਲੈ ਕੇ ਆਏ। ਇਹ ਆ ਗੁਰਬਾਣੀ ਦਾ ਅਦਬ। ਜਦੋਂ ਆਦਿ ਗ੍ਰੰਥ ਸਾਹਿਬ ਦੀ ਬੀੜ ਪੂਰਨ ਤੌਰ 'ਤੇ ਲਿਖਵਾਈ, ਪ੍ਰਕਾਸ਼ ਕੀਤਾ ਦਰਬਾਰ ਸਾਹਿਬ ਦੇ ਵਿੱਚ, ਸ਼ਾਮ ਨੂੰ ਸੁਖਾਸਨ ਕਰਨਾ। ਬਾਬਾ ਬੁੱਢਾ ਜੀ ਕਹਿੰਦੇ, ਮਹਾਰਾਜ ਸੁਖਾਸਨ ਕਿੱਥੇ ਕਰੀਏ? ਕਹਿੰਦੇ ਕੋਠਾ ਸਾਹਿਬ 'ਚ ਕਰ ਦਿਓ। ਮਹਾਰਾਜ ਕਹਿੰਦੇ ਕੋਠਾ ਸਾਹਿਬ ਦੇ ਵਿੱਚ ਉੱਥੇ ਸੁਖਾਸਨ ਕਰੋ। ਬਾਬਾ ਬੁੱਢਾ ਜੀ ਕਹਿੰਦੇ, ਮਹਾਰਾਜ ਉੱਥੇ ਤਾਂ ਆਪ ਜੀ ਵਿਸ਼ਰਾਮ ਕਰਦੇ ਹੋ। ਕਹਿੰਦੇ ਨਹੀਂ, ਅੱਜ ਤੋਂ ਬਾਅਦ ਅਸੀਂ ਥੱਲੇ ਵਿਸ਼ਰਾਮ ਕਰਿਆ ਕਰਾਂਗੇ, ਉੱਪਰ ਬਾਣੀ ਦੀਆਂ ਪੋਥੀਆਂ ਹੋਣਗੀਆਂ, ਮਹਾਰਾਜ ਜੀ ਦਾ ਸਰੂਪ ਹੋਵੇਗਾ। ਅੱਜ ਵੀ ਤੁਸੀਂ ਦਰਬਾਰ ਸਾਹਿਬ ਜਾਓ ਤੇ ਕੋਠਾ ਸਾਹਿਬ ਸੱਚਖੰਡ ਦੇ ਹੇਠਾਂ ਬਿਲਕੁਲ ਇੱਕ ਚਿੱਟੇ ਰੰਗ ਦੀ ਖੱਦਰ ਦੀ ਚਾਦਰ ਵਿਛੀ ਹੁੰਦੀ ਆ। ਉਹੀ ਭਾਵ ਹੈ ਕਿ ਪੰਚਮ ਪਾਤਸ਼ਾਹ ਮਹਾਰਾਜ ਅੱਜ ਵੀ ਉੱਥੇ ਵਿਸ਼ਰਾਮ ਕਰਦੇ ਨੇ। ਇਹ ਹੈ ਬਾਣੀ ਦਾ ਅਦਬ। ਸੱਤਵੇਂ ਪਾਤਸ਼ਾਹ ਮਹਾਰਾਜ ਇੱਕ ਵਾਰੀ ਬੈਠੇ, ਸੰਗਤ ਆ ਰਹੀ ਹੈ ਕੀਰਤਨ ਕਰਦੀ, ਕੰਨਾਂ ਦੇ ਵਿੱਚ ਆਵਾਜ਼ ਪਈ, ਕਾਹਲੀ ਦੇ ਨਾਲ ਉੱਠੇ, ਗੋਡੇ ਤੇ ਪਾਵਾ ਵੱਜਿਆ, ਸੱਟ ਵੱਜ ਗਈ। ਸੇਵਾਦਾਰ ਕਹਿੰਦੇ, ਮਹਾਰਾਜ ਤੁਹਾਡੇ ਸੱਟ ਵੱਜ ਗਈ, ਤੁਸੀਂ ਇੱਕਦਮ ਕਿਉਂ ਉੱਠੇ? ਮਹਾਰਾਜ ਕਹਿੰਦੇ, ਭਾਈ ਸੰਗਤ ਬਾਣੀ ਪੜ੍ਹਦੀ ਆ ਰਹੀ ਹੈ, ਅਸੀਂ ਸਤਿਕਾਰ ਕਰਨਾ ਬਾਣੀ ਦਾ। ਜਿਨ ਪੈ ਅਦਬ ਨਾ ਬਾਨੀ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਉਹ ਸਾਡਾ ਸਿੱਖ ਹੀ ਨਹੀਂ ਜਿਹਨੇ ਗੁਰਬਾਣੀ ਦਾ ਅਦਬ ਨਹੀਂ ਕੀਤਾ। ਸੱਤਵੇਂ ਪਾਤਸ਼ਾਹ ਮਹਾਰਾਜ ਜੀ ਦਾ ਆਪਣਾ ਸੁਪੁੱਤਰ ਬਾਬਾ ਰਾਮ ਰਾਏ ਇੱਕ ਪੰਕਤੀ ਬਦਲੀ ਸੀ ਔਰੰਗਜ਼ੇਬ ਦੇ ਦਰਬਾਰ 'ਚ, ਮਿੱਟੀ ਮੁਸਲਮਾਨ ਕੀ ਪੇੜਾ ਪਈ ਘੁਮਿਆਰ, ਤੇ ਉਹਨੂੰ ਬਣਾ ਦਿੱਤਾ ਮਿੱਟੀ ਬੇਈਮਾਨ ਕੀ ਪੇੜਾ ਪਈ ਘੁਮਿਆਰ। ਤੇ ਜਦੋਂ ਗੁਰੂ ਮਹਾਰਾਜ ਜੀ ਨੂੰ ਗੱਲ ਦਾ ਪਤਾ ਲੱਗਿਆ, ਕਹਿੰਦੇ ਬਾਬਾ ਰਾਮ ਰਾਏ ਸਾਡਾ ਕੁਝ ਨਹੀਂ ਲੱਗਦਾ, ਜਿੱਧਰ ਮੂੰਹ ਹੈ ਚਲਿਆ ਜਾਵੇ। ਜਿਹਨੇ ਗੁਰਬਾਣੀ ਦੀ ਪੰਕਤੀ ਬਦਲ ਦਿੱਤੀ ਉਹ ਸਾਡਾ ਕੁਝ ਨਹੀਂ ਲੱਗਦਾ। ਆਪਣੇ ਪੁੱਤਰ ਤੱਕ ਨੂੰ ਮਹਾਰਾਜ ਜੀ ਨੇ ਖਾਰਜ ਕਰ ਦਿੱਤਾ ਸੀ, ਆਪਣੇ ਪੁੱਤਰ ਤੱਕ ਨੂੰ ਵੀ। ਸੋ ਇਹ ਹੈ ਗੁਰਬਾਣੀ ਦਾ ਅਦਬ। ਆਪਣੇ ਘਰਾਂ ਦੇ ਵਿੱਚ ਜਦੋਂ ਵੀ ਆਪਾਂ ਪੋਥੀਆਂ ਦਾ ਟਿਕਾ ਕਰਨਾ ਹੈ, ਸੁਖਾਸਨ ਕਰਨਾ ਹੈ, ਤੇ ਉੱਚੀ ਥਾਂ ਦੇ ਉੱਤੇ, ਸਾਫ਼ ਜਗ੍ਹਾ ਦੇ ਉੱਤੇ ਰੱਖਣਾ, ਸਲਾਬ ਨਾ ਹੋਵੇ, ਸਿੱਲ ਨਾ ਹੋਵੇ, ਮੈਲੇ ਕੁਚੈਲੇ ਹੱਥ ਨਾ ਲੱਗਣ। ਭੁੰਜੇ ਬੈਠ ਕੇ ਕਦੇ ਬਾਣੀ ਨਹੀਂ ਪੜ੍ਹਨੀ, ਹੱਥ ਧੋ ਕੇ ਦਰੀ 'ਤੇ ਬੈਠ ਕੇ ਬਾਣੀ ਪੜ੍ਹਨੀ ਹਮੇਸ਼ਾ। ਸਤਿਕਾਰ ਕਰਨਾ ਬਾਣੀ ਦਾ। ਗੁਟਕਿਆਂ ਦੇ ਵਿੱਚ ਕੋਈ ਕਾਗਜ਼, ਕੋਈ ਪੱਤਰਾ, ਕੋਈ ਖੰਭ, ਇਹ ਕੁਝ ਨਹੀਂ ਰੱਖਣੇ, ਨਿਸ਼ਾਨੀਆਂ ਨਹੀਂ ਰੱਖਣੀਆਂ। ਮਹਾਰਾਜ ਜੀ ਦੀ ਕੱਲੀ ਕੱਲੀ ਬਾਣੀ ਨੂੰ ਗੁਰੂ ਦਾ ਦਰਜਾ ਦੇਣਾ, ਇੱਕ ਇੱਕ ਪੰਕਤੀ ਨੂੰ। ਜਿਹੜੇ ਪੁਰਾਣੇ ਬਜ਼ੁਰਗ ਸਨ ਨਾ, ਉਹਦਾ ਜੇ ਪੰਜਾਬੀ ਦਾ ਅਖਬਾਰ ਵੀ ਥੱਲੇ ਡਿੱਗਿਆ ਪਿਆ ਨਾ, ਉਹ ਵੀ ਚੁੱਕ ਕੇ ਉੱਪਰ ਰੱਖ ਦਿੰਦੇ ਸੀ ਵੀ ਇਹਨਾਂ ਅੱਖਰਾਂ ਦੇ ਵਿੱਚ ਬਾਣੀ ਲਿਖੀ ਗਈ ਹੈ, ਅਸੀਂ ਗੁਰਬਾਣੀ ਦਾ ਸਤਿਕਾਰ ਕਰਨਾ। ਸੋ ਇੱਦਾਂ ਹੀ ਆਪਾਂ ਵੀ ਗੁਰੂ ਮਹਾਰਾਜ ਜੀ ਦੀ ਬਾਣੀ ਦਾ ਸਤਿਕਾਰ ਕਰਨਾ। ਜੇ ਸਤਿਕਾਰ ਕਰਾਂਗੇ ਤੇ ਉਨਾ ਹੀ ਸਤਿਕਾਰ ਸਾਡਾ ਹੋਵੇਗਾ।
ਜਿਹੜਾ ਆਪਣੇ ਗੁਰੂ ਦਾ ਸਤਿਕਾਰ ਕਰਦਾ ਤੇ ਮਹਾਰਾਜ ਫਿਰ ਉਹਦਾ ਸਤਿਕਾਰ ਦੁਨੀਆ ਦੇ ਵਿੱਚ ਉਹ ਹੁੰਦਾ। ਕਹਿੰਦੇ ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਇੱਦਾਂ ਆਪਾਂ ਗੁਰਬਾਣੀ ਦਾ ਸਤਿਕਾਰ ਕਰੀਏ ਜੀ, ਅਦਬ ਕਰੀਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।